ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਨੇ ਇਸ ਮੰਡੇ ਨੂੰ ਤਿੰਨ ਐਗਜ਼ੈਕਟਿਵ ਆਰਡਰਸ ਜਿਹੜੇ ਨੇ ਉਹ ਸਾਈਨ ਕੀਤੇ ਨੇ। ਉਹਨਾਂ ਦਾ ਕਹਿਣਾ ਹੈਗਾ ਇੱਕ ਆਰਡਰ ਦੇ ਵਿੱਚ ਕਿ ਜਿਹੜੇ ਵੀ ਟਰੱਕ ਡਰਾਈਵਰਸ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਹੈਗੀ, ਉਸ ਦਾ ਜਿਹੜਾ ਸਟੇਟਸ ਹੈਗਾ ਟਰੱਕ ਚਲਾਉਣ ਦੇ ਵਾਸਤੇ ਆਊਟ ਆਫ ਸਰਵਿਸ ਕਰ ਦਿੱਤਾ ਜਾਵੇ। ਹੁਣ ਗੱਲਬਾਤ ਕੀ ਹੈ? ਗੱਲਬਾਤ ਇਹ ਹੈ ਜੀ, ਉਹ ਕਹਿੰਦੇ ਜਦੋਂ ਵੀ ਕੋਈ ਵਿਅਕਤੀ ਟਰੱਕ ਚਲਾਉਂਦਾ ਹੈਗਾ, ਉਹਨੂੰ ਟ੍ਰੈਫਿਕ ਜਿਹੜੇ ਸਾਈਨ ਨੇ ਉਹਨੂੰ ਪੜ੍ਹਨ ਵਾਸਤੇ ਅੰਗਰੇਜ਼ੀ ਆਉਣੀ ਜ਼ਰੂਰੀ ਹੈ। ਟ੍ਰੈਫਿਕ ਸੇਫਟੀ ਦੀ ਗੱਲਬਾਤ ਕਰਨ ਵਾਸਤੇ ਅੰਗਰੇਜ਼ੀ ਆਉਣੀ ਜ਼ਰੂਰੀ ਹੈ। ਬਾਰਡਰ ਪੈਟਰੋਲ ਦੇ ਕੋਲੇ ਜਦੋਂ ਟਰੱਕਰਸ ਜਾਂਦੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਹੈਗੀ, ਤਾਂ ਉਹ ਕਮਿਊਨੀਕੇਟ ਨਹੀਂ ਕਰ ਸਕਦੇ, ਗੱਲਬਾਤ ਉਹਨਾਂ ਦੀ ਨਹੀਂ ਹੁੰਦੀ। ਐਗਰੀਕਲਚਰ ਡਿਪਾਰਟਮੈਂਟ ਹੈ ਜਿਹੜਾ, ਐਗਰੀਕਲਚਰ ਚੈੱਕ ਪੁਆਇੰਟ ਦੇ ਉੱਪਰ ਜਦੋਂ ਟਰੱਕਰਸ ਜਾਂਦੇ ਨੇ, ਜਿਹੜੇ ਬਿਲਕੁਲ ਕਮਿਊਨੀਕੇਟ ਨਹੀਂ ਕਰ ਸਕਦੇ ਹੈਗੇ, ਉਸ ਦੇ ਨਾਲ ਕਹਿੰਦੇ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਔਰ ਫਿਰ ਕਾਰਗੋ ਵੇਟ ਦੇ ਉੱਪਰ ਵੀ ਜਦੋਂ ਲਿਮਿਟ ਸਟੇਸ਼ਨ ਦੇ ਉੱਪਰ ਗੱਲਬਾਤ ਹੀ ਨਹੀਂ ਹੋਏਗੀ ਤਾਂ ਫਿਰ ਸਮਝ ਕੀ ਆਏਗੀ? ਔਰ ਇਸ ਦੇ ਨਾਲ ਦੱਸਿਆ ਇਹ ਵੀ ਗਿਆ ਕਿ ਇਹ ਸਾਰੀ ਗੱਲਬਾਤ ਦੇ ਬਿਹਾਈਂਡ ਮੇਨ ਗੱਲ ਇਹ ਹੈ ਕਿ ਪਬਲਿਕ ਸੇਫਟੀ ਜ਼ਰੂਰੀ ਹੈ। ਜੇ ਹੁਣ ਬਾਰਡਰ ਪੈਟਰੋਲ ਦੇ ਉੱਪਰ ਇੱਕ ਟਰੱਕਰ ਜਿਹੜਾ ਟਰੱਕ ਲੈ ਕੇ ਜਾ ਰਿਹਾ ਹੈ ਤੇ ਅੰਗਰੇਜ਼ੀ ਬੋਲ ਕੇ ਇਹ ਨਹੀਂ ਦੱਸ ਸਕਦਾ ਕਿ ਉਸ ਦੇ ਜਿਹੜਾ ਟ੍ਰੇਲਰ ਹੈ ਉਹਦੇ ਵਿੱਚ ਕੀ ਹੈ, ਤਾਂ ਫਿਰ ਕਿਵੇਂ ਪਤਾ ਲੱਗੇਗਾ? ਔਰ ਇਸ ਕਰਕੇ ਜੀ ਇਹ ਆਰਡਰਸ ਦਿੱਤੇ ਗਏ ਨੇ ਕਿ ਕੋਈ ਵੀ ਟਰੱਕ ਡਰਾਈਵਰ ਹੈ ਜਿਹੜਾ must be able to read, speak sufficiently. So sufficiently word ਉਹਨਾਂ ਨੇ ਨਾਲ ਲਗਾਇਆ ਕਿ ਉਨੀ ਕੁ ਉਹ ਜ਼ਰੂਰ ਅੰਗਰੇਜ਼ੀ ਜਾਣਦਾ ਹੋਵੇ ਜਿਹਦੇ ਨਾਲ ਕਿ ਉਹ ਗੱਲਬਾਤ ਜਿਹੜੀ ਹੈ ਉਹ ਕਰ ਸਕੇ। ਔਰ ਪ੍ਰੋਫੈਸ਼ਨਲੀ ਉਹ ਕਹਿੰਦੇ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਅਸੀਂ ਇਹਨੂੰ ਮੈਂਡੇਟਰੀ ਕਰ ਰਹੇ ਹੈਗੇ ਹਾਂ। ਔਰ ਟਰਾਂਸਪੋਰਟ ਸੈਕਟਰੀ ਸ਼ਾਨ ਡਫੀ, ਉਹਨਾਂ ਨੇ ਕਿਹਾ ਹੈਗਾ, ਕਹਿੰਦੇ ਜੀ ਨਵੀਆਂ ਗਾਈਡਲਾਈਨਸ ਜਿਹੜੀਆਂ ਨੇ ਅਸੀਂ ਪ੍ਰੀਟੀ ਸੂਨ ਇਹ ਅ, ਭੇਜ ਦਿਆਂਗੇ ਔਰ ਜਿਹੜੇ ਵੀ ਟਰੱਕਰਸ ਨੂੰ ਅੰਗਰੇਜ਼ੀ ਨਹੀਂ ਆਉਂਦੀ ਹੈਗੀ ਉਹਨਾਂ ਨੂੰ ਆਊਟ ਆਫ ਸਰਵਿਸ ਕਰ ਦਿੱਤਾ ਜਾਏਗਾ, ਉਹ ਟਰੱਕ ਨਹੀਂ ਚਲਾ ਸਕਣਗੇ। White House press secretary Karoline Leavitt, ਉਹਨਾਂ ਦਾ ਕਹਿਣਾ ਹੈਗਾ, ਉਹ ਕਹਿੰਦੇ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ, ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਇਹ ਕਿੰਨਾ ਵੱਡਾ ਇਸ਼ੂ ਹੈ। ਕਹਿੰਦੇ ਜਦੋਂ ਟਰੱਕ ਡਰਾਈਵਰਸ ਫੈਡਰਲ ਏਜੰਟਸ ਨਾਲ ਗੱਲ ਨਹੀਂ ਕਰ ਸਕਦੇ, ਲੋਕਲ ਆਫੀਸਰਸ ਨਾਲ ਗੱਲ ਨਹੀਂ ਕਰ ਸਕਦੇ, ਤਾਂ ਇਹਦੇ ਨਾਲ ਲੋਕਾਂ ਨੂੰ ਖਤਰਾ ਹੋ ਸਕਦਾ ਹੈ। ਕਹਿੰਦੇ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਲੋਕ ਖਤਰੇ ਦੇ ਵਿੱਚ ਪੈਣ, ਇਸ ਕਰਕੇ ਟਰੱਕਰਸ ਦੇ ਉੱਪਰ ਇਹ ਜਿਹੜੀ ਹੈ ਸਖਤੀ ਕੀਤੀ ਜਾ ਰਹੀ ਹੈ। O O I D A, Owner Operator Independent Driver Association ਨੇ ਵੀ ਇਸ ਨੂੰ ਖਿੜੇ ਮੱਥੇ ਲਿਆ ਹੈ ਤੇ ਸੈਲੀਬ੍ਰੇਟ ਵੀ ਕੀਤਾ ਹੈਗਾ। ਜ਼ਰੂਰ ਦੱਸਣਾ ਚਾਹਨੀ ਹਾਂ ਜੀ ਕਿ O O I D A ਦੇ ਇੱਕ ਲੱਖ ਪੰਜਾਹ ਹਜ਼ਾਰ ਜਿਹੜੇ ਡਰਾਈਵਰਸ ਨੇ, ਉਹਨਾਂ ਨੇ ਮਿਸਟਰ ਡੋਨਲਡ ਟਰੰਪ ਦੇ ਇਸ ਜਿਹੜਾ ਫੈਸਲਾ ਕੀਤਾ ਹੈਗਾ ਉਸ ਨੂੰ ਸਪੋਰਟ ਕੀਤੀ ਹੈ ਤੇ ਉਹ ਕਹਿੰਦੇ ਅਸੀਂ ਬਹੁਤ ਖੁਸ਼ ਹਾਂ ਤੇ ਉਹਨਾਂ ਨੇ ਇਸ ਨੂੰ ਸੈਲੀਬ੍ਰੇਟ ਵੀ ਕੀਤਾ ਹੈ।